ਹਾਂਜੀ, ਕੀ ਨਾਂ ਆ ਜੀ ਤੁਹਾਡਾ ਸਰਦਾਰ ਜੀ?
ਕੁਲਵੰਤ ਸਿੰਘ ਜੀ।
ਆ ਕੁਲਵੰਤ ਸਿੰਘ ਜੀ, ਤੁਹਾਡੇ ਪਿਤਾ ਜੀ ਦਾ ਕੀ ਨਾਂ ਹੈ ਜੀ?
ਸਰਦਾਰ ਗੁਰਬਚਨ ਸਿੰਘ।
ਤੁਸੀਂ ਇੱਥੇ ਕਿੱਥੇ ਖਲੋਤੇ ਜੇ?
ਮੈਂ ਮੱਖਣ ਟੇਲਰ ਵਾਲੀ ਗਲੀ, ਵਾਰਡ ਨੰਬਰ ਛਿਹੱਤਰ।
ਹਾਂਜੀ, ਕੋਟ ਖਾਲਸਾ।
ਕੋਟ ਖਾਲਸਾ, ਅੰਮ੍ਰਿਤਸਰ।
ਤਾਂ ਤੁਹਾਨੂੰ ਆ ਜਿਹੜਾ ਇਕੱਠ ਕੀਤਾ ਜੀ, ਕਿਉਂ ਕੀਤਾ ਤੁਸੀਂ ਜੀ?
ਇਕੱਠ ਕੀਤਾ ਗਿਆ ਹੈ ਕਿ ਸਾਡਾ ਜਦੋਂ ਰਾਈਟ ਹੈ ਨਾ ਵੋਟ ਦਾ, ਉਹ ਵੋਟਾਂ ਕੱਟ ਦਿੱਤੀਆਂ ਗਈਆਂ ਇਸ ਸਾਲ।
ਅੱਛਾ ਜੀ।
ਔਰ ਤਾਂ ਸਾਨੂੰ ਕੱਲ ਅੱਜ ਪਤਾ ਲੱਗਾ ਕਿ ਸਾਡੀਆਂ ਵੋਟਾਂ ਨਹੀਂ ਹੈਗੀਆਂ।
ਇਹ ਤਾਂ ਸਾਰੇ ਮਹੱਲੇ ਦੀਆਂ ਆ, ਜਿੰਨੇ ਲੋਕ ਖਲੋਤੇ ਨੇ ਸਾਰੇ ਮਹੱਲੇ ਦੀਆਂ।
ਔਰ ਔਰ ਜਿਨ੍ਹਾਂ ਨੇ ਵੋਟਾਂ ਕੱਟੀਆਂ, ਉਹ ਜ਼ਿੰਮੇਵਾਰ ਬੰਦਾ, ਉਸ ਨੂੰ ਪੁੱਛਿਆ ਜਾਵੇ ਕਿਉਂ ਕੱਟੀਆਂ ਗਈਆਂ ਵੋਟਾਂ, ਸਾਡਾ ਹੱਕ ਕਿਉਂ ਮਾਰਿਆ ਗਿਆ?
ਕਿਉਂ ਮਾਰਿਆ ਗਿਆ ਜੀ? ਠੀਕ ਹੈ ਜੀ। ਹਾਂਜੀ, ਹੋਰ ਜੀ?
ਔਰ ਜਿਹੜਾ ਕਿ ਗਲੀਆਂ ਨਾਲੀਆਂ ਬਾਅਦ ਦੀ ਗੱਲ ਹੈ, ਜਦੋਂ ਸਾਡਾ ਵੋਟਰ ਨਹੀਂ ਬਣ ਗਏ ਤਾਂ ਕੌਣ ਉੱਥੋਂ ਕਿਹੜਾ ਕਾਉਂਸਲਰ ਕਿਹੜਾ ਆਏਗਾ ਸਾਡੀ ਗਲੀ 'ਚ ਕੰਮ ਕਰਨ ਵਾਸਤੇ?
ਔਰ ਗਲੀਆਂ ਨਾਲੀਆਂ ਦੀ ਮੁਸ਼ਕਲਾਂ।
ਅੱਛਾ ਜੀ, ਇਹ ਤੁਹਾਡੇ ਇਲਾਕੇ ਦੇ ਵਿੱਚ ਸੁਣਿਆ ਜਾਂਦਾ ਆ ਜੀ, ਇਹ ਐਡਵੋਕੇਟ ਰਜੀਵ ਭਗਤ ਵੀ ਖਲੋਤੇ ਹੋਏ ਨੇ।
ਹਾਂਜੀ, ਖਲੋਤੇ ਆ ਜੀ, ਬਿਲਕੁਲ ਖਲੋਤੇ ਆ।
ਖਲੋਤੇ ਨੇ। ਤੁਸੀਂ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਜੇ? ਇੱਕ ਤੇ ਉਹ ਸਮਾਜ ਸੇਵਕ ਨੇ, ਇੱਕ ਉਹ ਨਾਲੇ ਆ ਤੁਹਾਡੇ ਲਾ- ਵਾਰਡ ਦੇ ਵਿੱਚ ਖਲੋਤੇ ਹੋਏ ਨੇ, ਤੇ ਦੂਜਾ ਕੀ ਨਾਂ ਲੈਂਦੇ ਨੇ, ਉਹ ਐਡਵੋਕੇਟ ਨੇ, ਉਹ ਜ- ਪੂਰੇ ਪੰਜਾਬ ਦੇ ਐਡਵੋਕੇਟ ਨੇ, ਤੇ ਤੁਸੀਂ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਜੇ?
ਬਿਲਕੁਲ ਕਹਿਣਾ ਚਾਹੁੰਦਾ ਜੀ ਰਜੀਵ ਕੋ ਭਗਤ ਜੀ, ਜੇ ਤੁਸੀਂ ਵੋਟਰ ਵੋਟਰਾਂ ਦੇ ਖੜੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿਹੜੇ ਕਿਹੜੇ ਵਾਰਡ 'ਚ ਵੋਟਾਂ ਨਹੀਂ ਬਣੀਆਂ ਤੇ ਇਹਦੇ ਵਾਸਤੇ ਕੀ ਐਕਸ਼ਨ ਲੈ ਰਹੇ ਹੋ।
ਅੱਛਾ ਜੀ, ਤੁਸੀਂ ਕੀ ਮੰਗ ਕਰਦੇ ਜੀ ਹੁਣ ਸਰਕਾਰ ਕੋਲ?
ਮੰਗ ਕਰਦੇ ਕਿ ਵੋਟਾਂ ਸਾਡੀਆਂ ਬਣਾਈਆਂ ਜਾਣ ਤੇ ਜਿਹੜੀ ਇਲੈਕਸ਼ਨ ਹੋਈ ਹੈ ਇਹਦੇ ਬਾਰੇ ਗੌਰ ਕੀਤਾ ਵੀ ਇਹ ਅੱਠ- ਘੱਟੋ ਘੱਟ ਇਸ ਮੁਹੱਲੇ ਦੀ ਬਾਰਾਂ ਸੌ ਵੋਟ ਆ, ਉਹਦਾ ਉਹਦਾ ਕੌਣ ਜ਼ਿੰਮੇਵਾਰ ਆ?
ਅੱਛਾ ਜੀ, ਕੌਣ ਜ਼ਿੰਮੇਵਾਰ ਹੈ ਜੀ?
ਉਹਨਾਂ ਦਾ ਹੱਕ ਕਿਉਂ ਮਾਰਿਆ ਗਿਆ?
ਇਹ ਸੀ ਜੀ ਨੀਵੀਂ ਪੱਤੀ, ਗਲੀ ਮੱਖਣ ਟੇਲਰ ਵਾਲੀ, ਕੋਟ ਖਾਲਸਾ, ਅੰਮ੍ਰਿਤਸਰ। ਇਹ ਅੱਜ ਇਹਨਾਂ ਅੱਜ ਨੇ ਮੇਰੇ ਕੋਲ ਸਾਥੀ, ਭੈਣਾਂ, ਵੀਰ, ਭਰਾ ਤੇ ਬਜ਼ੁਰਗ ਖਲੋਤੇ ਨੇ। ਇਹ ਇਹਨਾਂ ਨੇ ਅੱਜ ਕੋਟ ਖਾਲਸਾ ਦਾ ਕੱਲਾ ਕੱਲਾ ਕੋਨਾ ਫੋਲਿਆ ਜਿੱਥੇ ਇਹਨਾਂ ਨੂੰ ਇਹਨਾਂ ਦੀਆਂ ਵੋਟਾਂ ਨਹੀਂ ਲੱਭੀਆਂ, ਵੋਟਾਂ ਕੱਟੀਆਂ ਗਈਆਂ। ਵੋਟਾਂ ਕਿੰਨੇ ਕਟਾਈਆਂ, ਇਹ ਸਾਰੇ ਜਵਾਬ ਸਰਕਾਰ ਦੇ ਕੋਲੋਂ ਨੀਵੀਂ ਪੱਤੀ ਦੇ ਲੋਕ ਮੰਗਦੇ ਹਨ। ਵੋਟਾਂ ਕਿੱਥੇ ਗਈਆਂ, ਕਿਉਂ ਗਈਆਂ, ਕਟਾਈਆਂ ਗਈਆਂ ਤੇ ਕਿਉਂ? ਸਾਡਾ ਅਸੀਂ ਹਿੰਦੁਸਤਾਨ ਦੇ ਨਿਵਾਸੀ ਹਾਂ, ਸਾਨੂੰ ਵੋਟ ਪਾਉਣ ਦਾ ਅਧਿਕਾਰ ਤੇ ਸਰਕਾਰ ਨੇ ਦਿੱਤਾ, ਪਰ ਆ ਵੋਟਾਂ ਕੱਟਣ ਦਾ ਅਧਿਕਾਰ ਕਿਹਨੂੰ ਦਿੱਤਾ ਗਿਆ ਤੇ ਕਿਉਂ ਦਿੱਤਾ ਗਿਆ? ਇਸ ਗੱਲ ਦਾ ਜਵਾਬ ਕੋਟ ਖਾਲਸਾ ਦੇ ਲੋਕ ਅੱਜ ਸਰਕਾਰ ਕੋਲ ਮੰਗਦੇ ਪਏ ਹਨ। ਸੁਖਵਿੰਦਰ ਸਿੰਘ, ਪੱਤਰਕਾਰ, ਨੇਤਰਹੀਣ, ਕੋਟ ਖਾਲਸਾ, ਅੰਮ੍ਰਿਤਸਰ, ਪੰਜਾਬ ਤੋਂ।
ਮੈਂ ਤੇ ਆਪਣੇ ਵੀ।